ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਤੁਹਾਨੂੰ ਅੱਜ ਐਸਾ ਉਪਾਅ ਦੇਣ ਲੱਗਾ ਵਾਂ, ਇਹ ਰਾਮਬਾਣ ਸਮਝੋ। ਜਿਨ੍ਹਾਂ ਦੇ ਪੈਸੇ ਅਟਕੇ ਹੋਏ ਆ, ਤੁਸੀਂ ਆਪਣੇ ਰਿਸ਼ਤੇਦਾਰ ਨੂੰ, ਕਿਸੇ ਦੋਸਤ ਨੂੰ ਤੁਸੀਂ ਪੈਸੇ ਦਿੱਤੇ ਆ, ਉਹ ਤੁਹਾਨੂੰ ਪੈਸੇ ਵਾਪਸ ਨਹੀਂ ਕਰ ਰਿਹਾ। ਤੁਸੀਂ ਕੋਈ ਸਮਾਨ ਦੀ ਸਪਲਾਈ ਕੀਤੀ ਆ, ਉਹ ਤੁਹਾਨੂੰ ਪੈਸੇ ਨਹੀਂ ਦੇ ਰਿਹਾ। ਤੁਸੀਂ ਮੈਨੂਫੈਕਚਰਰ ਹੋ, ਤੁਸੀਂ ਦੁਕਾਨਾਂ 'ਤੇ ਜਾਂ ਕਿਸੇ ਡਿਸਟ੍ਰੀਬਿਊਟਰ ਨੂੰ ਸਮਾਨ ਦਿੱਤਾ ਆ, ਉਹ ਤੁਹਾਨੂੰ ਪੈਸੇ ਨਹੀਂ ਦੇ ਰਿਹਾ, ਲਾਰੇ ਲਗਾਈ ਜਾ ਰਿਹਾ, ਜਾਂ ਉਹਦੀ ਨੀਅਤ ਨਹੀਂ ਹੈ ਪੈਸੇ ਦੇਣ ਦੀ। ਉਹਦੇ ਕੋਲ ਪੈਸੇ ਹੈ ਪਰ ਕਹਿੰਦਾ ਮੇਰੇ ਕੋਲ ਪੈਸੇ ਨਹੀਂ ਹੈ, ਜਿੱਦਣ ਆਉਣਗੇ ਮੈਂ ਦੇ ਦਾਂਗਾ। ਤੇ ਇੱਕ ਉਪਾਅ ਹੈ, ਇਹਨੂੰ ਤੁਸੀਂ ਰਾਮਬਾਣ ਉਪਾਅ ਕਹਿ ਸਕਦੇ ਹੋ। ਇਹ ਟਾਈਮ ਟੈਸਟਡ ਉਪਾਅ ਹੈਗਾ। ਇਹ ਸ਼ੁੱਕਰਵਾਰ ਨੂੰ ਕਰਨਾ ਹੈਗਾ, ਸਵੇਰ ਦੇ ਟਾਈਮ। ਦੋ ਦੀਵੇ ਲੈ ਲਓ, ਜੇ ਦੀਵਾਲੀ ਜਲਾਈ ਛੋਟੇ ਛੋਟੇ। ਦੋਨੋਂ ਦੀਵਿਆਂ ਨੂੰ ਕੱਪੜੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਓ ਅੰਦਰੋਂ, ਔਰ ਉਸ ਬੰਦੇ ਦਾ ਨਾਮ ਆਪਣੇ ਦਿਮਾਗ 'ਚ ਲਿਆਓ, ਉਹਦੀ ਸ਼ਕਲ ਲਿਆਓ। ਦੀਵਾ ਰੱਖੋ, ਉਹ 'ਚ 6-7 ਕਪੂਰ ਦੀਆਂ ਟਿੱਕੀਆਂ ਪਾ ਦਿਓ। ਦੇਸੀ ਕਪੂਰ ਹੋਵੇ ਜ਼ਿਆਦਾ ਚੰਗਾ ਆ, ਜਿਹਨੂੰ ਭੀਮ ਸੈਨੀ ਕਹਿੰਦੇ ਆ। ਪਾ ਕੇ ਅੱਗ ਲਗਾ ਦਿਓ ਔਰ ਉਹਦੇ ਦੂਜਾ ਦੀਵਾ ਰੱਖ ਦਿਓ। ਜਦੋਂ ਕਪੂਰ ਜਲ ਕੇ ਸ਼ਾਂਤ ਹੋ ਗਿਆ, ਅੱਗ ਸ਼ਾਂਤ ਹੋ ਗਈ, ਦੇਖੋਗੇ ਉਸ ਜਿਹੜਾ ਉੱਪਰਲਾ ਦੀਵਾ ਹੈ ਨਾ, ਉਹ ਤੇ ਕਾਲਕ ਆ ਜਾਏਗੀ। ਉਹਨੂੰ ਮਾਚਿਸ ਤੀਲੀ ਨਾਲ ਜਾਂ ਟੁੱਥਪਿਕ ਨਾਲ, ਕਿਸੇ ਚੀਜ਼ ਨਾਲ ਇਕੱਠਾ ਕਰਕੇ ਦੇਸੀ ਘਿਓ ਪਾਓ, ਹੋ ਸਕੇ ਤਾਂ ਗਾਂ ਦਾ ਘਿਓ ਪਾਓ, ਅੱਛਾ ਰਹੇਗਾ। ਉਹਨੂੰ ਹਿਲਾ ਕੇ ਕੱਜਲ ਬਣਾ ਲਓ। ਇੱਕ ਭੋਜ ਪੱਤਰ ਲੈ ਲਓ ਇੰਨਾ ਵੱਡਾ, ਉਹਦੇ ਉੱਤੇ ਪਹਿਲਾਂ ਉਹਦਾ ਨਾਮ ਲਿਖੋ, ਕਿੰਨੇ ਪੈਸੇ ਲੈਣੇ ਉਹ ਲਿਖੋ, ਇਹ ਮੇਰੇ ਪੈਸੇ ਵਾਪਸ ਕਰੇ ਲਿਖ ਕੇ। ਉਸ ਟਾਈਮ ਉਹਦੀ ਸ਼ਕਲ, ਉਹਦਾ ਨਾਮ ਤੁਸੀਂ ਬੋਲਣਾ ਹੈਗਾ। ਸ਼ਕਲ ਦਿਮਾਗ 'ਚ ਆਏਗੀ ਤੇ ਮੂੰਹ ਨਾਲ ਉਹਦਾ ਨਾਮ ਬੋਲਣਾ ਹੈਗਾ। ਮਨੋਹਰ ਸਿੰਘ ਮੇਰੇ 25 ਲੱਖ ਰੁਪਏ ਵਾਪਸ ਕਰ, ਮਨੋਹਰ ਸਿੰਘ ਮੇਰੇ 25, ਇਦਾਂ ਦੇ ਬੋਲਣਾ ਹੈ। ਫਿਰ ਉਹ ਲਿਖ ਕੇ ਜਦੋਂ ਕੱਜਲ ਥੋੜ੍ਹਾ ਜਿਹਾ ਸ਼ਾਂਤ ਹੋ ਜਾਏ, ਸੁੱਕ ਜਾਏ, ਫੋਲਡ ਕਰੋ ਔਰ ਜਿੱਥੇ ਤੁਹਾਡੀ ਤਿਜੋਰੀ ਆ ਜਾਂ ਜਿੱਥੇ ਤੁਸੀਂ ਪੈਸੇ ਰੱਖਦੇ ਹੋ, ਉਹ ਥੱਲੇ ਕੱਪੜਾ ਵਿਛਾਇਆ ਹੋਣਾ, ਨਹੀਂ ਤਾਂ ਇੱਥੇ ਪੈਸੇ ਪਏ ਉਹਦੇ ਥੱਲੇ ਉੱਪਰ ਨੋਟਾਂ ਦੀ ਗੱਡੀਆਂ ਰੱਖ ਦਿਓ, ਮਤਲਬ ਕਿ ਇਹਨੂੰ ਉੱਪਰ ਭਾਰ ਜਿਹਾ ਪਾ ਦਿਓ ਪੈਸਿਆਂ ਦਾ। ਫਿਰ ਦੇਖਣਾ ਬਹੁਤ ਜਲਦੀ ਉਹਦੇ ਅੰਦਰ ਹਲਚਲ ਮਚੇਗੀ, ਉਹਨੂੰ ਪਰੇਸ਼ਾਨੀ ਹੋਣ ਲੱਗ ਪਏਗੀ। ਫਿਰ ਉਹ ਤੁਹਾਡੇ ਪੈਸੇ ਵਾਪਸ ਕਰਨ ਵਾਸਤੇ ਮਜਬੂਰ ਹੋ ਜਾਏਗਾ ਔਰ ਪੈਸੇ ਜ਼ਰੂਰ ਦੇਵੇਗਾ। ਕਈ ਵਾਰੀ ਜਿਹੜੇ ਪੈਸੇ ਹੈ, ਸਾਡੇ ਘਰ ਦਾ ਕੋਈ ਵਾਸਤੂ ਦੋਸ਼ ਹੋ ਜਾਂਦਾ ਹੈ, ਉਹਦੇ ਕਰਕੇ ਵੀ ਪੈਸੇ ਅਟਕ ਜਾਂਦੇ ਆ। ਵੈਸੇ ਤਾਂ 32 ਦਿਸ਼ਾਵਾਂ ਹੁੰਦੀਆਂ, ਮੈਂ ਕਿਸੇ ਦਿਨ ਫੇਰ ਤੁਹਾਨੂੰ ਡਿਸਕਸ ਕਰਾਂਗਾ।
ਤਾਂ ਹੁਣ ਉਹਦੇ ਵਾਸਤੇ ਕੀ ਕਰਨਾ? ਸਿੰਪਲ ਉਪਾਅ ਕੋਈ ਵੀ ਕਰ ਸਕਦਾ ਹੈ। ਔਰ ਇਹ ਉਪਾਅ ਤੁਸੀਂ ਬੁੱਧਵਾਰ ਕਰਨਾ ਹੈ। ਮੰਗਲਵਾਰ ਨੂੰ ਇੱਕ ਨਵਾਂ ਮੈਟ ਲਿਆਓ, ਜਿਹੜਾ ਘਰ ਦੇ ਬਾਹਰ ਰੱਖਦੇ ਆ ਨਾ, ਪਾਇਦਾਨ ਜਿਹਨੂੰ ਕਹਿੰਦੇ ਆ, ਪੈਰ ਪੂੰਝ ਕੇ ਅੰਦਰ ਆਉਂਦੇ ਆ। ਇੱਕ ਨਵਾਂ ਮੈਟ ਲੈ ਕੇ ਆਓ। ਬੁੱਧਵਾਰ ਨੂੰ ਸਵੇਰੇ ਆਪਣਾ ਜਿਹੜਾ ਘਰ ਦਾ ਸਾਹਮਣਾ ਹਿੱਸਾ ਹੈਗਾ, ਜਿੱਥੇ ਤੁਸੀਂ ਮੈਟ ਰੱਖਣਾ, ਉਹਨੂੰ ਚੰਗੀ ਤਰ੍ਹਾਂ ਧੋ ਦਿਓ ਪਹਿਲਾਂ। ਧੋ ਕੇ ਫਿਰ ਆਪਣੇ ਇਸ਼ਟ ਨੂੰ ਯਾਦ ਕਰੋ। ਜਿਹੜੇ ਸਿੱਖ ਹੈਗੇ ਆ, ਉਹ ਗਾਇਤਰੀ ਮੰਤਰ ਦਾ ਪਾਠ ਕਰਨ, ਗੋਬਿੰਦੇ ਮੁਕੰਦੇ ਉਦਾਰੇ ਅਪਾਰੇ ਹਰੀਅਨ ਕਰੀਨਾਮੇ ਅਕਾਮੇ। ਇਹ ਜਿਹੜਾ ਪਾਠ ਹੈ, ਘੱਟ ਤੋਂ ਘੱਟ 21 ਵਾਰੀ ਕਰਨਾ ਹੈ। ਔਰ ਦੋ ਇੰਨੀ ਵੱਡੀਆਂ ਡਲੀਆਂ ਫਿਟਕਰੀ ਦੀਆਂ, ਉਹ ਮੈਟ ਦੇ ਥੱਲੇ ਰੱਖ ਦੇਣੀ ਹੈ। ਥੋੜ੍ਹਾ ਜਿਹਾ ਨਾਲ ਨਾਲ ਰੱਖ ਕੇ ਰੱਖ ਦਿਓ, ਉੱਤੇ ਮੈਟ ਰੱਖ ਦਿਓ। ਤੁਸੀਂ ਦੇਖੋਗੇ, ਇਹਦੇ ਨਾਲ ਤੁਹਾਡੇ ਘਰ ਦਾ ਜਿਹੜਾ ਵਾਤਾਵਰਨ ਆ, ਉਹ ਸ਼ੁੱਧ ਹੋ ਜਾਏਗਾ। ਅੱਛਾ, ਦੂਜਾ ਕੰਮ ਕਰਨਾ ਹੈਗਾ, ਇੰਨੀ ਵੱਡੀ ਫਿਟਕਰੀ ਦੀ ਇੱਕ ਡਲੀ ਲੈਣੀ ਹੈ, 50 ਗ੍ਰਾਮ ਦੇ ਕਰੀਬ ਹੋ ਜਾਏ। ਉਹਨੂੰ ਆਪਣੇ ਘਰ ਦੇ ਵਿੱਚ ਸਾਰੀ ਜਗ੍ਹਾ ਘੁਮਾ ਕੇ ਉਹਨੂੰ ਰੱਖ ਦਿਓ। ਫਿਰ ਉਹਨੂੰ ਇੱਕ ਲਾਲ ਕੱਪੜੇ 'ਚ ਬੰਨੋ ਜਾਂ ਰੁਮਾਲ ਦੇ ਵਿੱਚ ਬੰਨੋ। ਫਿਰ ਘਰ 'ਚ ਪੂਰਾ ਘੁਮਾਓ ਤੇ ਆਪਣੇ ਦਰਵਾਜ਼ੇ ਦੇ ਉੱਤੇ ਲਗਾ ਦਿਓ। ਜਿੱਥੋਂ ਦੀ ਤੁਸੀਂ ਘਰ ਦੇ ਵਿੱਚ ਐਂਟਰੀ ਕਰਦੇ ਹੋ, ਉਹਦੇ ਉੱਪਰ ਲਗਾ ਦਿਓ। ਇਹਦੇ ਨਾਲ ਤੁਹਾਡੇ ਘਰ ਦੇ ਵਿੱਚ ਕੋਈ ਬਾਹਰੋਂ ਕੋਈ ਚੀਜ਼ ਆਉਂਦੀ ਹੈ ਨਾ, ਉਹ ਨਹੀਂ ਆਏਗੀ, ਉਹ ਰੁਕ ਜਾਏਗੀ। ਕੋਈ ਨੈਗੇਟਿਵਿਟੀ ਜਿਹੜੀ ਹੈਗੀ, ਉਹ ਨਿਕਲ ਜਾਏਗੀ। ਜਿਹੜੀ ਫਿਟਕਰੀ ਤੁਸੀਂ ਆਪਣੇ ਘਰ 'ਚ ਘੁਮਾਈ ਸੀ, ਘਰ ਦੀ ਜਿਹੜੀ ਨੈਗੇਟਿਵਿਟੀ ਹੈ ਨਾ, ਉਹ ਵੀ ਨਿਕਲ ਗਈ। ਔਰ ਉਸ ਤੋਂ ਬਾਅਦ ਆਪਣੇ ਘਰ ਦੇ ਵਿੱਚ ਹਰ ਰੋਜ਼, ਅਗਰ ਤੁਸੀਂ ਪਾਠ ਕਰਦੇ ਹੋ ਜਾਂ ਨਹੀਂ ਕਰਦੇ, ਜਪਜੀ ਸਾਹਿਬ ਦਾ ਪਾਠ ਸਵੇਰੇ ਚਾਹੇ ਟੇਪ ਰਿਕਾਰਡਰ ਤੇ ਲਗਾ ਦਿਓ, ਚਾਹੇ ਮੋਬਾਈਲ ਨਾਲ ਲਗਾ ਦਿਓ, ਬਸ ਲਗਾਉਣਾ ਜ਼ਰੂਰ ਹੈਗਾ, ਜਾਂ ਖੁਦ ਪੜ੍ਹੋ। ਤੇ ਨਾਲ ਇੱਕ ਤਾਂਬੇ ਦੀ ਗੜਵੀ, ਲੱਕੜ ਦਾ ਛੋਟਾ ਪਟਰਾ ਹੋਵੇ ਜਾਂ ਲੱਕੜੀ ਦਾ ਟੁਕੜਾ, ਉਹ 'ਤੇ ਰੱਖ ਦਿਓ ਪਾਣੀ ਨਾਲ ਭਰ ਕੇ। ਫਿਰ ਉਹਦਾ ਆਪਣੇ ਘਰ ਦੇ ਵਿੱਚ ਛਿਣਕਾਵ ਕਰਨਾ, ਘਰ ਦੇ ਬਾਹਰ ਵੀ ਛਿਣਕਾਵ ਕਰਨਾ, ਬਾਕੀ ਆਪਣਾ ਪੀ ਲੈਣਾ ਹੈ, ਸੁੱਟਣਾ ਨਹੀਂ ਹੈ। ਦੇਖਣਾ, ਜੇ ਤੁਹਾਡੇ ਪੈਸੇ ਹੈ ਨਾ, ਵਾਪਸ ਆਉਣ ਦਾ ਰਸਤਾ ਮਿਲੇਗਾ ਔਰ ਤੁਹਾਡੇ ਪੈਸੇ ਆਉਣੇ ਸ਼ੁਰੂ ਹੋ ਜਾਣਗੇ। ਤੀਜਾ ਉਪਾਅ, ਹੁਣ ਘਰ ਦੇ ਵਿੱਚ ਕਲੇਸ਼ ਵੀ ਬਹੁਤ ਹੋ ਰਿਹਾ, ਆਪਸ ਸਾਰੇ ਮੁਰਗੀਆਂ ਵਾਂਗ ਲੜਦੇ ਰਹਿੰਦੇ ਆ ਔਰ ਬੱਚੇ ਜਿਹੜੇ ਉਹ ਕਹਿਣਾ ਨਹੀਂ ਮੰਨਦੇ ਔਰ ਘਰ ਦੇ ਵਿੱਚ ਪਤਾ ਨਹੀਂ ਕੀ ਕੀ ਹੋ ਰਿਹਾ, ਕੋਈ ਸ਼ਰਾਬ ਪੀ ਰਿਹਾ, ਕੋਈ ਅਫੀਮ ਖਾ ਰਿਹਾ ਤੇ ਕੋਈ ਚਿੱਟਾ ਪੀ ਰਿਹਾ ਤੇ ਕੋਈ ਪੀਲਾ ਪੀ ਰਿਹਾ, ਸਭ ਲੱਗੇ ਹੋਏ ਆ। ਔਰ ਘਰ ਦੇ ਜਿਹੜਾ ਪੈਸਾ ਹੈਗਾ, ਲੋਕਾਂ ਕੋਲ ਫਸਿਆ ਹੋਇਆ ਵਾ। ਜੋ ਘਰ ਦੇ ਤੁਹਾਡੇ ਨੈਗੇਟਿਵਿਟੀ ਭਰੀ ਹੋਈ ਆ, ਫਿਰ ਵੀ ਤੁਹਾਡਾ ਲੋਕਾਂ ਕੋਲ ਪੈਸਾ ਹੈਗਾ, ਤੁਸੀਂ ਉਮੀਦ ਰੱਖਦੇ ਹੋ ਕਿ ਮੈਨੂੰ ਪੈਸਾ ਮਿਲੇ।
ਮੀਆਂ ਜੀ ਘਰ ਆਉਂਦੇ ਆ, ਬਸ ਆਉਂਦੇ ਸਾਰ ਹੀ ਕੁਕੜੀਆਂ ਵਾਂਗਰ ਲੜ ਪੈਣੇ ਸ਼ੁਰੂ ਹੋ ਜਾਂਦੇ ਆ। ਮੀਆਂ ਬੀਬੀ ਦੀ ਲੜਾਈ, ਬੱਚਿਆਂ ਦੀ ਲੜਾਈ, ਫਿਰ ਮਾਂ ਧੀ ਨੂੰ ਕੁੱਟ ਦਿੰਦੀ ਆ, ਪਿਓ ਪੁੱਤਰ ਨੂੰ ਕੁੱਟ ਦਿੰਦਾ, ਬੇਵਜ੍ਹਾ ਹੀ ਘਰ 'ਚ ਕਲੇਸ਼, ਕਲੇਸ਼, ਕਲੇਸ਼। ਬੱਚੇ ਫਿਰ ਸਾਹਮਣੇ ਬੋਲਣ ਲੱਗ ਪੈਂਦੇ ਆ। ਉਹਦੇ ਵਾਸਤੇ ਇੱਕ ਛੋਟਾ ਜਿਹਾ ਕੰਮ ਹੈਗਾ, ਇਹ ਵੀ ਬੁੱਧਵਾਰ ਕਰਨਾ ਹੈਗਾ। ਇਮਲੀ ਆ ਨਾ, ਅਗਰ ਜੰਗਲੀ ਇਮਲੀ ਦੇ ਬੀਜ ਮਿਲ ਜਾਣ ਵੱਡੇ ਵਾਲੇ, ਉਹ ਜ਼ਿਆਦਾ ਵਧੀਆ, ਨਹੀਂ ਤੇ ਆਪਣੇ ਇਹੀ ਬੀਜ ਦੇਖ ਲਓ। ਇਹ ਦੇਖਣਾ ਕਿ ਜਿਹੜੀ ਇਮਲੀ ਹੈ ਨਾ, ਉਹ ਜਿਹੜੇ ਬੀਜ ਹੈਗੇ ਉੱਨਤ ਹੋਣੇ ਚਾਹੀਦੇ। ਮਤਲਬ ਬੀਜ ਇੱਕ ਤੇ ਹੁੰਦੇ ਪਤਲੇ ਜਿਹੇ, ਸੁੱਕੜੇ ਜਿਹੇ, ਉਹ ਨਹੀਂ, ਸਾਬਤ ਬੀਜ ਵੱਡੇ ਵਾਲੇ। ਵਧੀਆ ਇਮਲੀ ਲਿਆਓਗੇ, ਵੱਡੇ ਬੀਜ ਨਿਕਲਣਗੇ। ਉਹ ਤੁਸੀਂ 12 ਪੀਸ ਲੈ ਲੈਣੇ ਆ ਤੇ ਉਹ ਬੀਜਾਂ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਸਾਰੀ ਜਗ੍ਹਾ ਘੁਮਾ ਦੇਣਾ ਇੱਕ ਵਾਰੀ। ਘੁਮਾ ਕੇ ਪਿੱਪਲ ਦਾ ਰੁੱਖ ਹੋਏਗਾ, ਉਹਦੇ ਜੜ੍ਹ ਦੇ ਕੋਲ ਖੱਡਾ ਕੱਢ ਕੇ ਨਾ, ਕੋਈ ਇੰਨਾ ਕੁ ਗਹਿਰਾ, 4 ਕੁ ਇੰਚ ਗਹਿਰਾ, ਤੇ ਬੀ ਉਹਦੇ ਵਿੱਚ ਪਾ ਦੇਣੇ ਆ। ਕੋਈ ਕੱਪੜਾ ਨਹੀਂ, ਕੋਈ ਕੁਛ ਨਹੀਂ। ਬੇਸ਼ੱਕ ਤੁਸੀਂ ਲਿਜਾਣੇ ਟਿਸ਼ੂ ਪੇਪਰ 'ਚ ਰੱਖ ਕੇ ਲੈ ਜਾਓ ਤੇ ਬੀਜ ਵਿੱਚ ਪਾ ਕੇ ਮਿੱਟੀ ਨਾਲ ਭਰ ਕੇ ਦਬਾ ਦਿਓ ਔਰ ਆਪਣੇ ਮਨ ਅੰਦਰ ਗਾਇਤਰੀ ਮੰਤਰ ਦਾ ਪਾਠ ਕਰੋ, ਜਿੰਨਾ ਵੀ ਕਰ ਸਕਦੇ ਹੋ ਕਰਕੇ। ਆਪਣੇ ਇਸ਼ਟ ਨੂੰ ਇੱਕੋ ਹੀ ਗੱਲ ਕਹਿਣੀ ਕਿ ਮੇਰਾ ਇਹ ਰੁਕਿਆ ਹੋਇਆ ਪੈਸਾ ਮੇਰਾ ਆ ਜਾਏ, ਮੇਰੇ ਘਰ 'ਚ ਬਰਕਤ ਆ ਜਾਏ, ਮੇਰੇ ਘਰ 'ਚ ਲੜਾਈ ਖਤਮ ਹੋ ਜਾਏ। ਮਤਲਬ ਜੋ ਵੀ ਤੁਸੀਂ ਆਪਣੀ ਭਾਵਨਾ ਜ਼ਾਹਿਰ ਕਰੋਗੇ, ਉਹ ਭਾਵਨਾ ਜ਼ਰੂਰ ਪੂਰੀ ਹੋਏਗੀ। ਹੁਣ ਤੁਹਾਡੇ ਤੇ ਕਰਜ਼ਾ ਕਾਫੀ ਸਿਰ ਤੇ ਹੈਗਾ, ਜਿਹਨਾਂ ਕੋਲ ਪੈਸੇ ਫਸੇ ਉਹ ਦੇ ਨਹੀਂ ਰਹੇ। ਹੁਣ ਇਹ ਉਪਾਏ ਪੈਸੇ ਵੀ ਦਵਾਏਗਾ ਔਰ ਕਰਜ਼ਾ ਵੀ ਉਤਾਰੇਗਾ। ਸ਼ਨੀਵਾਰ ਵਾਲੇ ਦਿਨ ਇਹ ਕੰਮ ਕਰਨਾ ਜੇ। ਤੁਹਾਨੂੰ ਕੀ ਚਾਹੀਦਾ? ਇੱਕ ਕਾਲਾ ਧਾਗਾ, ਜਿਹੜਾ ਤੁਸੀਂ ਨਾ ਗਲਾਂ 'ਚ ਲੋਕੀ ਪਾਉਂਦੇ ਆ, ਉੱਦਾਂ ਦਾ ਕਾਲਾ ਧਾਗਾ, ਅੱਟੀ ਲੈਣੀ ਆ ਤੇ ਨਾਲ ਲੈਣਾ ਹੈ ਤੁਸੀਂ ਇੱਕ ਜਟਾਂ ਵਾਲਾ ਨਾਰੀਅਲ, ਜਿਹੜਾ ਬਰਾਊਨ ਨਹੀਂ ਹੁੰਦਾ, ਜਿਹੜਾ ਅਸੀਂ ਤੋੜ ਕੇ ਵਿੱਚੋਂ ਗਿਰੀ ਕੱਢ ਕੇ ਖਾਂਦੇ ਆ, ਉਹ ਵਾਲਾ ਨਾਰੀਅਲ। ਹਿਲਾ ਕੇ ਦੇਖ ਲੈਣਾ, ਉਹ 'ਚ ਪਾਣੀ ਹੋਣਾ ਚਾਹੀਦਾ ਆ, ਕਿਤੇ ਪੁਰਾਣਾ ਸੁੱਕਾ ਹੋਇਆ ਨਹੀਂ ਹੋਣਾ ਚਾਹੀਦਾ। ਸਵੇਰੇ ਇਸ਼ਨਾਨ ਕਰਕੇ, ਆਪਣਾ ਨਿਤਨੇਮ ਕਰਕੇ, ਜੋ ਵੀ ਪੂਜਾ ਕਰਦੇ ਕਰਕੇ, ਆਪਣੇ ਸਿਰ ਤੋਂ ਲੈ ਕੇ ਪੈਰਾਂ ਤੱਕ, ਇਸ ਉਂਗਲੀ ਤੋਂ ਇਸ ਉਂਗਲੀ ਤੱਕ ਨਾਪੋਗੇ ਨਾ, ਇਹ ਸਿਰ ਔਰ ਇਹ ਬਰਾਬਰ ਹੁੰਦੀ ਹੈ। ਇੱਕ ਧਾਗਾ ਲੈ ਲੈਣਾ ਹੈ ਕਾਲੇ ਵਾਲਾ, ਓਨਾ ਹੀ ਕੱਟ ਲੈਣਾ ਹੈ, ਫਿਰ ਨਾਰੀਅਲ ਦੇ ਉੱਤੇ ਇਹਨੂੰ ਲਪੇਟ ਦੇਣਾ ਹੈ। ਫਿਰ ਤੁਸੀਂ ਇਹਦੀ ਪੂਜਾ ਕਰਨੀ ਹੈ।
ਇਹਦੀ ਪੂਜਾ ਕਿੱਦਾਂ ਕਰਨੀ ਆ? ਇਹਨੂੰ ਸਾਹਮਣੇ ਰੱਖ ਲਓ। ਜਦੋਂ ਤੁਸੀਂ ਨਿਤਨੇਮ ਕਰਦੇ ਹੋ, ਉਸ ਤੋਂ ਪਹਿਲਾਂ ਇਹਨੂੰ ਆਪਣੇ ਸਾਹਮਣੇ ਰੱਖ ਲਓ। ਨਿਤਨੇਮ ਕਰਕੇ ਫਿਰ ਇਸ ਨਾਰੀਅਲ ਨੂੰ ਲੈ ਕੇ ਹੱਥ ਵਿੱਚ ਆਪਣੇ ਇਸ਼ਟ ਨੂੰ, ਸਿੱਖ ਵਾਹਿਗੁਰੂ ਨੂੰ, ਹਿੰਦੂ ਰਾਮ ਨੂੰ ਜਾਂ ਸ਼ਿਵ ਜੀ ਨੂੰ, ਜਿਹਨੂੰ ਮਰਜ਼ੀ ਯਾਦ ਕਰਨ, ਰੱਖ ਕੇ ਅੱਖਾਂ ਬੰਦ ਕਰਕੇ ਆਪਣੇ ਕਰਜ਼ੇ ਦੀ ਮੁਕਤੀ, ਤੇਰਾ ਪੈਸਾ ਫਸਿਆ ਹੈ ਉਹ ਆ ਜਾਏ, ਇਹ ਇੱਕ ਅੰਦਰੋਂ ਪ੍ਰਾਰਥਨਾ ਕਰਨੀ ਹੈ, ਅੰਦਰੋਂ ਨਿਕਲਣੀ ਚਾਹੀਦੀ ਹੈ। ਫਿਰ ਆਪਣੇ ਇਸ਼ਟ ਕੋਲੋਂ ਆਸ਼ੀਰਵਾਦ ਲੈ ਕੇ ਫਿਰ ਇਸ ਨਾਰੀਅਲ ਨੂੰ ਚੱਲਦੇ ਹੋਏ ਪਾਣੀ 'ਚ ਬਹਾ ਦੇਣਾ ਹੈ ਔਰ ਇਹਦਾ ਬਹੁਤ ਹੀ ਤੁਹਾਨੂੰ ਚੰਗਾ ਫਲ ਮਿਲੇਗਾ। ਤੁਹਾਡਾ ਕਰਜ਼ਾ ਉਤਰਨ ਦੇ ਰਸਤੇ ਨਿਕਲਣਗੇ, ਜਿਹੜੇ ਪੈਸਾ ਫਸਿਆ ਹੈ ਉਹ ਤੁਹਾਡੇ ਕੋਲ ਪੈਸਾ ਆਉਣਾ ਸਟਾਰਟ ਹੋ ਜਾਏਗਾ। ਦੋ ਦੀਵੇ ਲੈਣੇ ਆ। ਇੱਕ ਦੀਵੇ ਦੇ 'ਚ ਸਰ੍ਹੋਂ ਦਾ ਤੇਲ ਭਰਨਾ ਹੈ, ਉਹਦੇ 'ਤੇ ਇੱਕ ਦੂਜਾ ਦੀਵਾ ਉੱਤੇ ਮੁੱਧਾ ਮਾਰ ਦੇਣਾ ਹੈ, ਕੋਈ ਜਲਾਉਣਾ ਨਹੀਂ, ਕੋਈ ਬੱਤੀ ਨਹੀਂ। ਫਿਰ ਕਿਸੇ ਵੀ ਨਦੀ ਜਾਂ ਕੋਈ ਜੋਹੜ ਹੈਗਾ ਜਾਂ ਜਿਹਨੂੰ ਕਹਿੰਦੇ ਆ ਛੱਪੜ ਹੈ, ਉਹਦੇ ਕਿਨਾਰੇ ਜ਼ਮੀਨ ਖੋਦ ਕੇ ਕੋਈ 4-5 ਇੰਚ ਉਹਦੇ 'ਚ ਰੱਖ ਕੇ ਮਿੱਟੀ ਨਾਲ ਦਬਾ ਦੇਣਾ ਹੈ। ਔਰ ਦਬਾਉਣ ਤੋਂ ਬਾਅਦ ਉੱਥੇ ਹੀ ਖੜ੍ਹੇ ਹੋ ਕੇ ਆਪਣੇ ਇਸ਼ਟ ਨੂੰ ਯਾਦ ਕਰਨਾ ਹੈ। ਤੁਸੀਂ ਮੂਲ ਮੰਤਰ ਪੜ੍ਹਨਾ ਪੜ੍ਹ ਲਓ, ਗਾਇਤਰੀ ਮੰਤਰ ਪੜ੍ਹਨਾ ਪੜ੍ਹੋ, 5 ਵਾਰੀ, 7 ਵਾਰੀ, 11 ਵਾਰੀ, 21 ਵਾਰੀ। ਗਾਇਤਰੀ ਮੰਤਰ ਪੜ੍ਹੋਗੇ ਜ਼ਿਆਦਾ ਚੰਗਾ ਹੈ। ਆਪਣੇ ਇਸ਼ਟ ਨੂੰ ਆਪਣੇ ਅੰਦਰ ਦੀ ਵਿਅਥਾ ਦੱਸੋ ਕਿ ਮੇਰਾ ਕਰਜ਼ਾ ਉਤਾਰ ਦਿਓ, ਜਿਹੜੇ ਮੇਰੇ ਪੈਸੇ ਫਸੇ ਹੋਏ ਆ ਉਹ ਮੈਨੂੰ ਦਵਾ ਦਿਓ। ਉਸ ਤੋਂ ਬਾਅਦ ਪਿੱਛੇ ਮੁੜ ਕੇ ਨਹੀਂ ਦੇਖਣਾ, ਘਰ ਜਾ ਕੇ ਬੈਠ ਕੇ ਹੱਥ ਮੂੰਹ ਧੋ ਕੇ ਪਾਣੀ ਪੀ ਲੈਣਾ ਹੈ। ਇੱਕ ਉਪਾਅ ਹੋਰ ਹੈਗਾ। ਹੁਣ ਜਿਹੜੇ ਬੰਦੇ ਤੁਹਾਨੂੰ ਪੈਸੇ ਨਹੀਂ ਦਿੰਦੇ, ਤੁਹਾਡੇ ਨਾਲ ਦੁਸ਼ਮਣੀ ਕਰਦੇ ਪਏ ਆ। ਹੁਣ ਤੁਸੀਂ ਪੈਸੇ ਲੈਣ ਜਾਂਦੇ ਹੋ, ਭਾਈ ਸਾਹਿਬ, ਤੇਰੀ ਮਾਂ ਦੀ, ਤੇਰੀ ਭੈਣ ਦੀ, ਹਾਨੀ ਪੈਸਾ, ਭੱਜ ਜਾ ਤੋਂ ਇਹ ਮਾਰ ਦੂੰਗਾ, ਕੱਟ ਦੂੰਗਾ, ਇਸ ਤਰ੍ਹਾਂ ਦੇ ਕੋਈ ਨੀਚਤਾ ਦੇ ਉਤਰੇ ਹੋਏ ਆ। ਕੋਈ ਗੱਲ ਨਹੀਂ, ਸ਼ਨੀਚਰਵਾਰ ਨੂੰ ਪੰਜ ਕਾਲੀਆਂ ਮਿਰਚਾਂ ਲਓ, ਹੱਥ 'ਤੇ ਰੱਖੋ, ਆਪਣੇ ਇਸ਼ਟ ਨੂੰ ਯਾਦ ਕਰੋ, ਉਸ ਬੰਦੇ ਦਾ ਨਾਮ ਲਓ ਕਿ ਇਸ ਬੰਦਾ ਮੇਰੇ ਨਾਲ ਮਿਸਬਿਹੇਵ ਕਰ ਰਿਹਾ, ਮੇਰਾ ਪੈਸਾ ਨਹੀਂ ਦੇ ਰਿਹਾ, ਮੈਨੂੰ ਪੈਸੇ ਦੀ ਲੋੜ ਆ, ਮੇਰੇ ਪੈਸੇ ਰਸਤੇ ਬੰਦ ਆ, ਸੱਚੇ ਪਾਤਸ਼ਾਹ ਮੇਰੇ ਪੈਸੇ ਦਵਾ ਦਿਓ। ਉਸ ਤੋਂ ਬਾਅਦ ਤੁਸੀਂ ਕਿਸੇ ਚੁਰਾਹੇ 'ਤੇ ਚਲੇ ਜਾਓ ਜਿੱਥੇ ਭੀੜ ਭਾੜ ਘੱਟ ਹੋਵੇ, ਸ਼ਾਮ ਦੇ ਟਾਈਮ ਚਲੇ ਜਾਓ, ਕੋਈ ਦਿੱਕਤ ਨਹੀਂ। ਫਿਰ ਕੀ ਕਰਨਾ ਹੈ, ਇਸ ਨੂੰ ਇਸ ਤਰ੍ਹਾਂ ਤੁਸੀਂ ਦੇਖ ਲਓ, ਆਪਣੇ ਮੋਬਾਈਲ ਤੋਂ ਚੈੱਕ ਕਰ ਲਓ ਕਿ ਪੂਰਬ, ਪੱਛਮ, ਉੱਤਰ, ਦਕਸ਼ਣ ਐਗਜ਼ੈਕਟ ਕਿੱਥੇ ਪੈਂਦੀ ਪਈ ਆ। ਤੁਸੀਂ ਜਦੋਂ ਨਾਰਥ ਨੂੰ ਜ਼ੀਰੋ ਕਰੋਗੇ, ਤੁਹਾਨੂੰ ਸਾਰੀ ਡਾਇਰੈਕਸ਼ਨ ਮਿਲ ਜਾਣਗੀਆਂ। 90 ਡਿਗਰੀ ਦਾ ਐਂਗਲ ਬਣੇਗਾ। ਤੁਸੀਂ ਇਹ ਕਰਨਾ ਕੀ ਆ ਕਿ ਇੱਕ ਪਹਿਲਾਂ ਪੂਰਬ, ਫਿਰ ਇੱਦਾਂ ਆ ਗਿਆ ਪੱਛਮ, ਫਿਰ ਉੱਤਰ, ਫਿਰ ਦੱਖਣ। ਫਿਰ ਗਾਇਤਰੀ ਮੰਤਰ ਦਾ ਪਾਠ ਕਰਦੇ, ਗੋਬਿੰਦੇ ਮੁਕੰਦੇ ਉਤਾਰੇ ਪਾਰੇ ਕਰਕੇ ਅਸਮਾਨ ਸੁੱਟ ਦੇਣਾ। ਉਹ ਪਿੱਛੇ ਮੁੜ ਕੇ ਨਹੀਂ ਦੇਖਣਾ, ਫਿਰ ਘਰ ਆ ਜਾਣਾ ਹੈ। ਘਰ ਆ ਕੇ ਹੱਥ ਮੂੰਹ ਧੋ ਕੇ ਬਹਿ ਜਾਣਾ ਹੈ। ਪਿੱਛੋਂ ਕੋਈ ਆਵਾਜ਼ ਲੱਗੇ, ਨਹੀਂ ਸੁਣਨੀ, ਕੋਈ ਬੁਲਾਵੇ, ਨਹੀਂ ਸੁਣਨਾ, ਧਿਆਨ ਦੇਣਾ ਹੀ ਨਹੀਂ। ਬੋਲੇ ਬਣ ਜਾਣਾ ਹੈ। ਬੋਲਦਾ ਬੋਲੇ, ਭਾਵੇਂ ਆਪਣਾ ਕੋਈ ਵੀ ਹੋਵੇ, ਨਹੀਂ ਸੁਣਨਾ। ਚੁੱਪਚਾਪ ਆਪਣੇ ਘਰ ਹੋਣਾ ਹੈਗਾ। ਬਸ ਇੰਨੇ ਕੁ ਉਪਾਅ ਕਰਕੇ ਦੇਖੋ, ਜੋ ਤੁਹਾਡਾ ਪੈਸਾ ਫਸਿਆ ਹੋਇਆ ਉਹ ਆਏਗਾ ਵੀ, ਔਰ ਜੋ ਸਿਰ ਤੇ ਕਰਜ਼ਾ ਹੈਗਾ, ਮੈਨੂੰ ਪਤਾ ਹੈ ਕਿ ਮੇਰੇ ਭੈਣ ਭਰਾਵਾਂ ਦੇ ਸਿਰ ਤੇ 5 ਲੱਖ ਤੋਂ ਲੈ ਕੇ 40 40, 50 50 ਲੱਖ, ਕਈਆਂ ਕੋਲ 2-2 ਕਰੋੜ ਤੱਕ ਕਰਜ਼ਾ ਹੈਗਾ। ਇਹਦੇ ਨਾਲ ਰਸਤੇ ਖੁੱਲਣਗੇ, ਤੁਹਾਡੇ ਕੰਮ 'ਚ ਬਰਕਤ ਆਏਗੀ, ਤੁਹਾਡੇ ਕੰਮ ਕਾਰ ਵਧਣਗੇ। ਮੈਂ ਇਹ ਨਹੀਂ ਕਹਾਂਗਾ ਕਿ ਭਈਆ ਆਹ ਉਪਾਅ ਕਰ ਲਓ, ਕਰਜ਼ਾ ਉਤਰ ਜਾਏਗਾ, ਆਹ ਸੋਮਵਾਰ ਉਪਾਅ ਕਰ ਲਓ, ਕਰਜ਼ਾ, ਮੈਂ ਨਹੀਂ ਕਹਿੰਦਾ। ਸਾਨੂੰ ਮਿਹਨਤ ਵੀ ਕਰਨੀ ਹੈ। ਮੇਰਾ ਇੱਕ ਅਸੂਲ ਹੈਗਾ, ਮਿਹਨਤ ਅੱਗੇ ਲਕਸ਼ਮੀ, ਪੱਖੇ ਅੱਗੇ ਪੌਣ। ਅਗਰ ਪੱਖਾ ਹਿਲਾਉਂਦੇ ਹੋ ਤੇ ਹਵਾ ਮਿਲੇਗੀ, ਮਿਹਨਤ ਕਰਦੇ ਹੋ ਤੇ ਲਕਸ਼ਮੀ ਮਿਲੇਗੀ। ਸਾਧ ਸੰਗਤ ਜੀ, ਆਹ ਪੋਸਟਰ ਦੇਖੋ, ਇਹਦੇ ਮੁਤਾਬਿਕ ਦੁਨੀਆ ਦਾ ਸੱਤਿਆਨਾਸ਼ ਹੋਣ ਵਾਲਾ ਹੈ, ਦੁਨੀਆ ਖਤਮ ਹੋਣ ਵਾਲੀ ਹੈ, ਮਤਲਬ ਜੋ ਜੋ ਬੋਲੀ ਜਾ ਰਹੇ ਹੈ। ਸਾਨੂੰ ਡਰਨ ਦੀ ਲੋੜ ਨਹੀਂ। ਸਾਨੂੰ ਇੱਕ ਕੰਮ ਕਰਨਾ, ਅਸੀਂ ਅੱਜ ਨਿਡਰ ਬਣਨਾ ਹੈ। ਗੁਰਦੁਆਰੇ ਜਾਓ, ਉੱਥੇ ਜਾ ਕੇ ਪੁੱਛੋ ਕਿ ਅੰਮ੍ਰਿਤ ਸੰਚਾਰ ਕਦੋਂ ਹੋਏਗਾ। ਮੈਂ ਆਪਣੇ ਦਿਲ 'ਚ ਕਹੋ ਜੀ, ਮੈਂ ਨਿਡਰ ਬਣਨਾ ਹੈਗਾ। ਨਿਡਰ ਉਦੋਂ ਹੁੰਦਾ ਹੈ ਜਿਹਨੂੰ ਪਤਾ ਹੈ ਕਿ ਅੱਜ ਮੇਰੇ ਤੇ ਕੋਈ ਕੇਸ ਬਣੇਗਾ ਤੇ ਇਹਦੇ ਮੂੰਹ ਤੇ ਮੈਂ ਨੋਟ ਭਰ ਦਊਂਗਾ। ਹੁਣ ਸਾਨੂੰ ਹੋਏਗਾ ਕਿ ਅਸੀਂ ਅੰਮ੍ਰਿਤ ਛਕ ਲਿਆ, ਰੱਬ ਵਾਲੇ ਹੋ ਗਏ, ਵਾਹਿਗੁਰੂ ਦਾ ਹੱਥ ਮੇਰੇ ਪਿੱਠ ਤੇ ਹੈਗਾ, ਆਜਾ ਕਿਹੜਾ ਆਉਂਦਾ ਹੈਗਾ। ਸਾਡਾ ਇਹ ਹਾਲ ਹੋਣਾ ਚਾਹੀਦਾ, ਨਿਡਰ। ਔਰ ਨਿਡਰ ਤਦ ਹੀ ਬਣੋਗੇ, ਪਹਿਲਾਂ ਅੰਮ੍ਰਿਤ ਛਕੋਗੇ, ਸਿੰਘ ਸਜੋਗੇ। ਸਿੰਘ ਦਾ ਮਤਲਬ ਹੁੰਦਾ ਨਿਡਰ। ਮਗਰ ਅੱਜ ਕੁਝ ਬੇਅਕਲਾਂ ਨੇ ਆਪਣੇ ਨਾਮ ਦੇ ਪਿੱਛੇ, ਕਿਸੇ ਨੇ ਟੂਣਾ, ਕਿਸੇ ਨੇ ਦਿੱਲੀ ਵਾਲਾ, ਸ਼੍ਰੀਨਗਰ ਵਾਲਾ, ਕਾਨਪੁਰ ਵਾਲਾ, ਸਾਰੇ ਪਾਰਸੀ ਬਣ ਗਏ। ਔਰ ਬਾਕੀ ਕੋਈ ਗਿੱਲ, ਕੋਈ ਦਿਓਲ, ਕੋਈ ਸੰਧੂ। ਯਾਦ ਰੱਖਣਾ, ਗੁਰੂ ਸਾਹਿਬ ਨੇ ਤੁਹਾਨੂੰ ਇੱਕ ਜਾਤ ਦਿੱਤੀ ਆ, ਸਿੰਘ।
ਔਰ ਬਹਾਦਰੀ ਦਾ ਦੂਸਰਾ ਨਾਮ ਕੌਰ। ਸ਼ਾਇਦ ਤੁਹਾਨੂੰ ਪਤਾ ਨਹੀਂ, ਕੌਰ ਜਿਹੜਾ ਨਾਮ ਦਿੱਤਾ ਨਾ, ਇੱਕ ਪੰਛੀ ਤੋਂ ਦਿੱਤਾ ਆ। ਸਿੰਘ ਦਿੱਤਾ ਸ਼ੇਰ ਤੋਂ, ਬੱਬਰ ਸ਼ੇਰ ਤੋਂ, ਤੁਹਾਨੂੰ ਬੱਬਰ ਸ਼ੇਰ ਬਣਾਇਆ। ਔਰ ਸਾਡੀ ਭੈਣਾਂ ਨੂੰ ਕੌਰ, ਉਹ ਐਸਾ ਪੰਛੀ ਹੈ, ਉਹ ਸ਼ੇਰ ਦੇ ਮੂੰਹ 'ਚ ਵੀ ਮਾਸ ਦਾ ਟੁਕੜਾ ਲੈ ਕੇ ਨਿਕਲ ਜਾਂਦਾ ਹੈ, ਇੰਨਾ ਨਿਡਰ। ਔਰ ਸ਼ਾਇਦ ਸਾਡੀ ਸਿੰਘਣੀਆਂ ਨੇ ਵੀ ਇਹ ਪਰਿਚੈ ਦੇ ਚੁੱਕੀਆਂ ਵਾ ਕਿ ਲੜਾਈ ਦੇ ਮੈਦਾਨ ਦੇ ਵਿੱਚ ਬੱਬਰ ਸ਼ੇਰਾਂ ਤੋਂ ਘੱਟ ਨਹੀਂ ਹੈ। ਇਸ ਕਰਕੇ ਆਪਣਾ ਡਰ ਮਿਟਾਓ ਕਿ 2025 ਦੇ ਵਿੱਚ ਕੀ ਹੋਣਾ ਆ, 26 'ਚ ਕੀ ਹੋਣਾ ਆ, ਭੁੱਲ ਜਾਓ। ਆਪਣਾ ਇੱਕੋ ਹੀ ਚੀਜ਼ ਹੈ ਕਿ ਮੈਂ ਗੁਰੂ ਵਾਲਾ ਬਣਨਾ ਹੈ, ਤੇ ਗੁਰੂ ਕੌਣ ਹੈ? ਰੱਬ ਔਰ ਗੁਰੂ ਦੇ ਵਿੱਚ ਕੋਈ ਫਰਕ ਨਹੀਂ ਹੈ। ਅੰਮ੍ਰਿਤ ਸੰਚਾਰ ਦਾ ਪਤਾ ਕਰੋ, ਅੰਮ੍ਰਿਤ ਛਕੋ, ਸਿੰਘ ਸਜੋ ਔਰ ਆਪਣੇ ਮਨ ਚੋਂ ਡਰ ਕੱਢੋ, ਫਿਰ ਮੌਤ ਦਾ ਡਰ ਵੀ ਖਤਮ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਿਊ ਕੋਡ ਹੈਗਾ, ਜੋ ਸੇਵਾ ਪਾਉਣਾ ਚਾਹੁੰਦੇ ਚ ਪਾਇਆ ਕਰੇ।